ਮੇਰਾ ਨਾਮ ਜਗਨਦਾਸ ਹੈ ਜੀ। ਮੈਂ ਬਾਜੀਗਰ ਬਸਤੀ ਤਪਾ ਮੰਡੀ ਰਹਿਣ ਵਾਲਾ ਜੀ।
ਮਾਮਲਾ ਕੀ ਹੈ ਜੀ?
ਇਹ ਮਾਮਲਾ ਹੈ ਜੀ, ਦੋ ਕੁੜੀਆਂ ਆਪਸ 'ਚ ਮਿਲ ਰਹੀਆਂ ਸੀ। ਜਿਹੜਾ ਕੁੜੀ ਦਾ ਭਾਈ ਸੀ ਜੀ, ਉਹਨੇ ਆ ਕੇ ਆਪਦੀ ਭੈਣ ਨੂੰ ਕੁੱਟ ਕੇ ਉਸ ਤੋਂ ਬਾਅਦ ਸਾਡੀ ਕੁੜੀ ਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ। ਮੇਰੇ ਚਾਚਾ ਜੀ ਰਾਮ ਜੀ ਦਾਸ ਕੋਲ ਖੜ੍ਹੇ ਸੀ, ਇਹਨਾਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਰਾੜ ਮਾਰਿਆ ਜੀ ਮੇਰੇ ਚਾਚੇ ਦੇ ਸਿਰ 'ਚ ਉਹਨੇ। ਉਦੋਂ ਬਾਅਦ ਜਵਾਕਾਂ ਨੇ ਆ ਕੇ ਛੁਡਾ ਦਿੱਤਾ ਜੀ। ਆਪਦੇ ਕੋਠੇ 'ਤੇ ਜਾ ਕੇ ਇੱਟਾਂ ਨਾਲ ਹਮਲਾ ਕਰ ਦਿੱਤਾ ਰਵੀ ਰਾਮ ਤੇ ਅਜੇ ਰਾਮ ਨੇ ਜੀ। ਅਜੇ ਰਾਮ ਨੇ ਇੱਟ ਮਾਰੀ ਜਿਹੜੀ ਰਾਮ ਜੀ ਦੇ ਸਿਰ ਦੇ ਢਿੱਡ ਦੇ ਵਿੱਚ ਵੱਜੀ ਆ ਕੇ। ਉਹਦੇ ਕਾਰਨ ਅਸੀਂ ਤਪਾ ਮੰਡੀ ਸਿਵਲ ਹਸਪਤਾਲ 'ਚ ਦਾਖਲ ਕਰਵਾ ਦਿੱਤਾ। ਉੱਥੋਂ ਉਹਨਾਂ ਨੇ ਦੂਸਰੇ ਦਿਨ 25 ਤਰੀਕ ਤੋਂ ਦਾਖਲ ਕਰਾਇਆ, 26 ਨੂੰ ਏਮਜ਼ 'ਚ ਰੈਫਰ ਕਰ ਦਿੱਤਾ ਜੀ। ਉੱਥੇ ਜਾ ਕੇ ਉਹਦੀ ਇਲਾਜ ਦੌਰਾਨ ਮੌਤ ਹੋ ਗਈ ਜੀ। ਅਤੇ ਅਸੀਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿਲਵਾ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਮੁੱਖ ਲੜਾਈ ਦਾ ਕਾਰਨ ਕੀ ਬਣਿਆ ਜਿਹੜਾ?
ਇਹ ਦੋ ਗੁੜੀਆਂ ਸੀ, ਗੁੜੀਆਂ ਦੀ ਆਪਦੇ ਝਗੜੇ ਕਾਰਨ ਲੜਾਈ ਦਾ ਕਾਰਨ ਬਣਿਆ ਜੀ।
ਕੀ ਕੁਛ ਮਾਰੇ ਇਹਨਾਂ ਦੇ?
ਇਹ ਸਿਰ ਦੇ ਵਿੱਚ ਇੱਕ ਦੇ ਰਾੜ ਮਾਰੀ ਜੀ ਮੇਰੇ ਚਾਚੇ ਦੇ, ਅਤੇ ਉਦੋਂ ਬਾਅਦ ਜੇ ਬੱਚਿਆਂ ਨੇ ਉੱਥੋਂ ਲੋਕਾਂ ਨੇ ਖੜ੍ਹਿਆਂ ਨੇ ਛੁਡਾਤਾ। ਉਦੋਂ ਬਾਅਦ ਕੋਠੇ 'ਤੇ ਚੜ੍ਹ ਕੇ ਇਹਨਾਂ ਨੇ ਇੱਟਾਂ ਦਾ ਹਮਲਾ ਕਰ ਦਿੱਤਾ ਜੀ ਦੋਨੇ ਭਾਈਆਂ ਨੇ। ਅਜੇ ਨੇ ਇੱਟ ਮਾਰੀ ਅਤੇ ਰਾਮ ਜੀ ਦਾਸ ਦੇ ਢਿੱਡ ਦੇ ਵਿੱਚ ਵੱਜੀ ਆ ਕੇ, ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ ਸੀ। ਸਿਵਲ ਹਸਪਤਾਲ 'ਚ ਦਾਖਲ ਕਰਵਾ ਦਿੱਤਾ ਅਤੇ ਉਹਨਾਂ ਨੇ ਦੂਸਰੇ ਦਿਨ ਏਮਜ਼ 'ਚ ਰੈਫਰ ਕਰ ਦਿੱਤਾ ਜੀ। ਉੱਥੇ ਜਾ ਕੇ ਇਲਾਜ ਦੌਰਾਨ ਮੌਤ ਹੋ ਗਈ।
ਕੀ ਨਾਮ ਤੁਹਾਡਾ?
ਜਗਨਦਾਸ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਤਪਾਲ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਇਹ ਕਤਲ ਹੋਇਆ ਜੀ?
ਇਹ ਕਤਲ ਜੀ ਮੇਰਾ ਚਾਚਾ, ਇਹਦਾ ਨਾਮ ਰਾਮ ਜੀ ਹੈ ਜੀ, ਅਤੇ ਬੱਚਿਆਂ ਦੀ ਝਗੜੇ ਕਾਰਨ ਉਹਨਾਂ ਦੇ ਵਿੱਚ ਆ ਕੇ ਇਹਦੇ ਇੱਟ ਵੱਜੀ ਹੈ ਜੀ। ਇੱਟ ਵੱਜਣੇ ਕਰਕੇ ਇਹਨਾਂ ਦੀ ਮੌਤ ਹੋਈ ਹੈ ਜੀ ਝਗੜੇ ਕਾਰਨ। ਅਤੇ
ਕਿੱਥੋਂ ਦਾ ਰਹਿਣ ਵਾਲਾ ਸੀ, ਕੀ ਕੰਮ ਕਰਦਾ ਸੀ?
ਇਹ ਤਪਾ ਮੰਡੀ ਦਾ ਰਹਿਣ ਵਾਲਾ ਜੀ, ਵਾਰਡ ਨੰਬਰ 10 ਬਾਜੀਗਰ ਬਸਤੀ ਚੋਂ ਜੀ।
ਝਗੜਾ ਕਾਰਨ ਕੀ ਸੀ ਝਗੜੇ ਦਾ, ਕੋਈ ਪਤਾ ਲੱਗਾ ਹੋਵੇ?
ਝਗੜੇ ਦਾ ਕਾਰਨ ਬੱਚਿਆਂ ਦਾ ਜੀ, ਬੱਚੇ ਆਪਸ 'ਚ ਲੜ ਰਹੇ ਸੀ ਅਤੇ ਇਹ ਉਹਨਾਂ ਨੂੰ ਛੁਡਾ ਰਿਹਾ ਸੀ। ਛੁਡਾਉਣ ਦੇ ਕਾਰਨ ਜਦੋਂ ਇਹ ਇੱਟਾਂ ਡਲੇ ਚੱਲ ਪਏ ਜੀ, ਅਤੇ ਇੱਟ ਆ ਕੇ ਇਹਦੇ ਇੱਕ ਤਾਂ ਇਹਨਾਂ ਦੇ ਰੌਡ ਵੱਜੀ ਸਿਰ 'ਚ ਅਤੇ ਦੂਜੀ ਇਹਨਾਂ ਦੇ ਇੱਟ ਵੱਜੀ ਹੈ ਜੀ। ਅਤੇ ਇਸ ਕਾਰਨ 25 ਤਰੀਕ ਨੂੰ ਇਹਨਾਂ ਦੀ ਇਸ ਲੜਾਈ ਕਰਕੇ, ਝਗੜੇ ਕਰਕੇ ਜਦੋਂ ਉਹਨਾਂ ਨੂੰ ਬਠਿੰਡੇ ਲੈ ਗਏ ਜੀ ਏਮਜ ਹਸਪਤਾਲ 'ਚ, ਅਤੇ ਅੱਜ ਸਵੇਰ 4 ਵਜੇ ਇਹਨਾਂ ਦੀ ਡੈਥ ਹੋ ਗਈ ਜੀ।
ਮੰਗ ਕੀ ਕਰਦੇ ਹੈਗੇ ਆ?
ਪ੍ਰਸ਼ਾਸਨ ਤੋਂ ਮੰਗਦੇ ਇਹੀ ਕਰਦੇ ਵੀ ਜਿਨ੍ਹਾਂ ਨੇ ਕੀਤਾ ਜੀ ਉਹਨਾਂ ਨੂੰ ਇਸ ਸਜ਼ਾ ਦਿੱਤੀ ਜਾਵੇ।
ਕਿੰਨੇ ਬੰਦੇ ਸੀ ਜਿਹੜੇ ਇੱਟਾਂ ਮਾਰਨ ਵਾਲੇ?
ਦੋ ਜਣੇ ਸੀ ਜੀ। ਇਹ ਮਤਲਬ ਕਿ ਆਪਦੀ ਗੁੜੀਆ ਖਾਤਰ ਹੀ, ਇਹਦੀ ਪੋਤੀ ਸੀ, ਉਹਦੇ ਨਾਲ ਝਗੜਾ ਹੋਇਆ ਸੀ ਕੁੜੀਆਂ ਦਾ ਆਪਸ 'ਚ, ਅਤੇ ਉਹ ਮੁੰਡੇ ਨੇ ਆ ਕੇ ਇੱਟ ਡਲੇ ਦੀ ਬਾਰਿਸ਼ ਕੀਤੀ ਹੈ ਜੀ।
ਇਹ ਮੈਟਰ ਹੈ ਜੀ 25/12/25 ਨੂੰ ਦੁਪਹਿਰ ਦੇ ਟਾਈਮ ਇੱਕ ਲੜਾਈ ਹੋ ਗਈ ਗੁਆਂਢੀਆਂ ਦੀ। ਦੋ ਕੁੜੀਆਂ ਗੁਆਂਢੀਆਂ ਦੀਆਂ ਹੈਗੇ ਲੜਕੀਆਂ ਜਿਹੜੀਆਂ, ਉਹਨਾਂ ਦੀ ਆਪਸ ਵਿੱਚ ਦੋਸਤੀ ਸੀ। ਇੱਕ ਹੈਗਾ ਸੀ ਰਾਮ ਜੀ ਦਾਸ, ਉਹਦੀ ਪੋਤੀ ਸੀ ਇੱਕ ਰਵੀ ਕੁਮਾਰ, ਉਹ ਜਿਹੜਾ ਹੈਗਾ ਉਹ ਰਵੀ ਕੁਮਾਰ ਦੀ ਸਿਸਟਰ ਸੀ। ਉਹਨਾਂ ਦੀ ਆਪਸ ਵਿੱਚ ਦੋਸਤੀ ਨੂੰ ਰਵੀ ਪਸੰਦ ਨਹੀਂ ਸੀ ਕਰਦਾ, ਜਿਹਦੇ ਕਰਕੇ ਉਹ ਕੁੜੀ ਕਿਤੇ ਦਿਨ ਦੇ ਟਾਈਮ ਰਾਮ ਜੀ ਦੇ ਘਰੇ ਚਲੀ ਗਈ ਅਤੇ ਉਹ ਮੁੰਡੇ ਨੇ ਆ ਕੇ ਉੱਥੋਂ ਉਹਨੂੰ ਗਾਲੀ ਗਲੋਚ ਕਰਕੇ ਵਾਪਸ ਲੈ ਗਿਆ ਅਤੇ ਬਾਅਦ ਦੇ ਵਿੱਚ ਇੱਕ ਰਾਡ ਲੈ ਕੇ ਆ ਗਿਆ ਅਤੇ ਉਹਨਾਂ ਦੇ ਪਰਿਵਾਰ ਨੂੰ ਅਤੇ ਕੁੜੀ ਨੂੰ, ਜਿਹੜਾ ਹੈਗਾ ਸੀ ਰਾਮ ਜੀ ਦਾਸ, ਉਹਦੀ ਪੋਤੀ ਨੂੰ ਗਾਲੀ ਗਲੋਚ ਕਰਨ ਲੱਗ ਗਿਆ। ਉਹਨਾਂ ਨੇ ਉਹਦਾ ਵਿਰੋਧ ਕੀਤਾ ਅਤੇ ਉਹਨੇ ਵਿਰੋਧ ਦੇ ਵਿੱਚ ਰਾਡ ਜਿਹੜੀ ਹੈਗੀ ਹੈ ਉਹ ਰਾਮ ਜੀ ਦਾਸ ਦੇ ਸਿਰ ਵਿੱਚ ਮਾਰ ਦਿੱਤੀ ਅਤੇ ਜੇ ਇੱਕ ਉਹਦੇ ਕਜ਼ਨ ਬ੍ਰਦਰ ਸੀਗਾ ਰਵੀ ਦਾ ਜਿਹੜਾ ਅਜੇ, ਉਹਨੇ ਕੋਠੇ ਉੱਪਰੋਂ ਇੱਟਾਂ ਰੋੜੇ ਉਹਨਾਂ ਦੇ ਮਾਰੇ, ਜਿਸ ਨਾਲ ਰਾਮ ਜੀ ਦਾਸ ਜਿਹੜਾ ਹੈਗਾ ਸੀ ਇੰਜਰਡ ਹੋ ਗਿਆ ਸੀ, ਜਿਹਨੂੰ ਤਪਾ ਸਿਵਲ ਹਸਪੀਟਲ ਵਿਖੇ ਐਡਮਿਟ ਕਰਾਇਆ ਗਿਆ ਸੀ, ਜਿਹਨੂੰ ਰੈਫਰ ਕਰ ਦਿੱਤਾ ਸੀ। ਫਿਰ ਏਮਜ ਵਿੱਚ ਉਹਨਾਂ ਨੂੰ ਰੈਫਰ ਕੀਤਾ ਸੀ 26 ਨੂੰ ਅਤੇ ਅੱਜ ਉਹਨਾਂ ਦੀ ਸਵੇਰੇ 4 ਵਜੇ ਜ਼ਖਮਾਂ ਕਰਕੇ ਡੈਥ ਹੋ ਗਈ।
ਸਰ, ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਕੀਤਾ, ਕਿੰਨੇ ਖਿਲਾਫ ਕੀਤਾ ਸਰ?
ਇਹ ਅਸੀਂ ਰਵੀ ਅਤੇ ਅਜੇ ਕੁਮਾਰ ਦੋ ਦੇ ਖਿਲਾਫ FIR ਦਰਜ ਕੀਤੀ ਹੈ, ਜਿਹਦੇ ਵਿੱਚ ਸੈਕਸ਼ਨ ਸਾਡੇ ਹੈਗੇ ਆ ਜਿਹੜੇ 115 2, 351 2 3, 105 3 5 BNS, ਇਹ ਧਾਰਾਵਾਂ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਕੋਈ ਅਰੈਸਟ ਹੋਇਆ ਸਰ ਕੋਈ?
ਬਸ ਅਰੈਸਟ ਕਰ ਲਾਂਗੇ, ਤਲਾਸ਼ ਜਾਰੀ ਹੈ, ਸਾਡੇ ਟੀਮਾਂ ਗਈਆਂ ਹੋਈਆਂ।
ਸਰ, ਮੈਸੇਜ ਕੀ ਹੈ ਕਿ ਛੋਟਾ ਜਿਹਾ ਬੱਚਿਆਂ ਨੂੰ ਲੈ ਕੇ ਲੜਾਈ ਝਗੜਾ ਸੀ, ਕਤਲ ਤੱਕ ਵਗ ਗਿਆ ਸਰ?
ਮੈਸੇਜ ਇਹੀ ਹੈ ਕਿ ਅੱਜ ਕੱਲ੍ਹ ਇੱਕ ਤਾਂ ਪੇਸ਼ੈਂਸ ਬਿਲਕੁਲ ਹੈ ਨਹੀਂ ਗੀ। ਮੈਂ ਬਜ਼ੁਰਗ ਜਿਹੜੇ ਹੈਗੇ ਆ, ਖਾਸ ਕਰ ਜਿਹੜੇ 50 ਪਲੱਸ ਹੈਗੇ ਆ, ਉਹਨਾਂ ਨੂੰ ਇਹੀ ਮੈਸੇਜ ਦਊਂਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਥੋੜ੍ਹਾ ਕੰਟਰੋਲ ਕਰੋ, ਕੰਟਰੋਲ ਕਰਕੇ ਬੱਚਿਆਂ ਨੂੰ ਸਮਝਾਓ ਕਿ ਇੱਕਦਮ ਹਾਈਪਰ ਹੋ ਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਕਰਨ, ਕਿ ਇੱਕ ਛੋਟੀ ਜਿਹੀ ਗੱਲ ਤੋਂ ਅੱਜ ਇੱਕ ਮਰਡਰ ਹੋ ਗਿਆ।